ਸਰਬੱਤ ਦੇ ਭਲੇ ਦੀ, ਫੌਜੀ ਵੀਰਾਂ ਦੇ ਜਿਹੜੇ ਬਾਰਡਰ ਤੇ ਲੜ ਰਹੇ ਨੇ ਉਹਨਾਂ ਦੇ ਚੜ੍ਹਦੀ ਕਲਾ ਦੇ ਲਈ, ਸਮੁੱਚੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਦੇ ਲਈ ਜਿਹੜੀ ਅਰਦਾਸ ਸਮੂਹ ਸੰਗਤ ਵੱਲੋਂ ਕੀਤੀ ਗਈ ਹੈ।
ਤੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਜਿਹੜੀ ਸਾਡੇ ਦੇਸ਼ ਵਿੱਚ ਬਣੀ ਰਹੇ।
ਉਹੀ ਦੇਸ਼ ਤਰੱਕੀ ਕਰ ਸਕਦਾ ਜਿਹੜੇ ਦੇਸ਼ਾਂ ਦੇ ਵਿੱਚ ਅਮਨ ਸ਼ਾਂਤੀ ਔਰ ਭਾਈਚਾਰਕ ਸਾਂਝ ਹੈ ਜਿਹੜੀ ਉਹ ਮਜ਼ਬੂਤ ਰਹਿੰਦੀ ਹੈ। ਸੋ ਸਾਡਾ ਦੇਸ਼ ਇੱਕ ਹੈ। ਸਮੁੱਚੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਮੂਹ ਸੰਗਤਾਂ ਨੇ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ ਸੁਖਮਨੀ ਸਾਹਿਬ ਦੇ ਜਾਪ ਕਰਵਾ ਕੇ ਉਸ ਤੋਂ ਉਪਰੰਤ ਸਰਬੱਤ ਦੇ ਭਲੇ ਦੀ, ਫੌਜੀ ਵੀਰਾਂ ਦੇ ਜਿਹੜੇ ਬਾਰਡਰ ਤੇ ਲੜ ਰਹੇ ਨੇ ਉਹਨਾਂ ਦੇ ਚੜ੍ਹਦੀ ਕਲਾ ਦੇ ਲਈ, ਸਮੁੱਚੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਦੇ ਲਈ ਜਿਹੜੀ ਅਰਦਾਸ ਸਮੂਹ ਸੰਗਤ ਵੱਲੋਂ ਕੀਤੀ ਗਈ ਹੈ। ਸੋ ਮੈਂ ਸਮਝਦਾ ਅੱਜ ਜਿੱਥੇ ਸਮੁੱਚੀ ਸੰਗਤ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆਪਣੀ ਬੇਨਤੀ ਅਰਜ਼ੋਈ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨਗੇ ਸਮੁੱਚੀ ਸੰਗਤ ਤੇ ਵੀ ਜਿਵੇਂ ਦਾ ਅੱਜ ਦੇਸ਼ ਦੇ ਵਿੱਚ ਬਾਰਡਰ ਦੇ ਉੱਤੇ ਪਾਕਿਸਤਾਨ ਦੇ ਔਰ ਭਾਰਤ ਦੇ ਉੱਤੇ ਤਣਾਅਪੂਰਨ ਸਥਿਤੀ ਬਣੀ ਹੋਈ ਹੈ, ਉਹ ਸਥਿਤੀ ਹੈ ਜਿਹੜੀ ਅਮਨ ਸ਼ਾਂਤੀ ਦੇ ਵਿੱਚ ਬਦਲੇ ਔਰ ਜੋ ਕਤਲੋਗਾਰਤ ਹੋ ਰਹੀ ਹੈ ਉਹ ਕਤਲੋਗਾਰਤ ਹੈ ਜਿਹੜੀ ਬੰਦ ਹੋਣੀ ਚਾਹੀਦੀ ਹੈ। ਔਰ ਇਸੀ ਦੁਆ ਨਾਲ ਇਸੀ ਅਰਦਾਸਾਂ ਬੇਨਤੀਆਂ ਸਮੁੱਚੀ ਸੰਗਤ ਕਰਦੀ ਹੈ ਕਿ ਦੇਸ਼ ਉਹੀ ਦੇਸ਼ ਤਰੱਕੀ ਕਰ ਸਕਦਾ ਜਿਹੜੇ ਦੇਸ਼ਾਂ ਦੇ ਵਿੱਚ ਅਮਨ ਸ਼ਾਂਤੀ ਔਰ ਭਾਈਚਾਰਕ ਸਾਂਝ ਹੈ ਜਿਹੜੀ ਉਹ ਮਜ਼ਬੂਤ ਰਹਿੰਦੀ ਹੈ। ਸੋ ਸਾਡਾ ਦੇਸ਼ ਇੱਕ ਹੈ, ਸਮੁੱਚਾ ਭਾਰਤ ਦੇਸ਼ ਇੱਕ ਹੈ ਔਰ ਜੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਮੈਂ ਸਮਝਦਾ ਹੁੰਦੀ ਹੈ ਤਾਂ ਸਾਡਾ ਦੇਸ਼ ਹੋਰ ਵੀ ਦਿਨ ਰਾਤ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਸੋ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਸਮੁੱਚੇ ਦੇਸ਼ ਦੇ ਵਿੱਚ ਔਰ ਬਾਰਡਰ ਦੇ ਉੱਤੇ ਅਮਨ ਸ਼ਾਂਤੀ ਬਣੇ।
ਅੱਜ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਵਿਖੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਹੈ। ਜਿਹੜੀ ਪਾਕਿਸਤਾਨ ਭਾਰਤ ਬਾਰਡਰ ਤੇ ਜੰਗ ਲੱਗੀ ਆ, ਜਿਹੜੇ ਸਾਡੇ ਫੌਜੀ ਵੀਰ ਉੱਥੇ ਲੜਾਈ ਲੜ ਰਹੇ ਨੇ, ਸਾਰੀ ਸੰਗਤ ਵੱਲੋਂ ਸਰਬੱਤ ਦੇ ਭਲੇ ਦੀ ਉਹਨਾਂ ਦੀ ਫੌਜੀ ਵੀਰਾਂ ਦੀ ਅਰਦਾਸ ਕੀਤੀ ਆ ਅਤੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਜਿਹੜੀ ਸਾਡੇ ਦੇਸ਼ ਵਿੱਚ ਬਣੀ ਰਹੇ ਅਤੇ ਸ਼ਾਂਤੀ ਦੀ ਵੀ ਅਸੀਂ ਅਰਦਾਸ ਕੀਤੀ ਆ, ਕਿਉਂਕਿ ਮਨੁੱਖਤਾ ਦੀ ਜਿਉਂਦਾ ਰੱਖਣ ਦੇ ਲਈ ਸਾਨੂੰ ਇਹ ਬਹੁਤ ਜ਼ਰੂਰੀ ਆ। ਸਾਰੀ ਸੰਗਤ ਜਿਹੜੀ ਆਪਣਾ ਟਾਈਮ ਕੱਢ ਕੇ ਆਈ ਆ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬੱਤ ਦੇ ਭਲੇ ਦੀ, ਫੌਜੀ ਵੀਰਾਂ ਦੇ ਜਿਹੜੇ ਬਾਰਡਰ ਤੇ ਲੜ ਰਹੇ ਨੇ ਉਹਨਾਂ ਦੇ ਚੜ੍ਹਦੀ ਕਲਾ ਦੇ ਲਈ, ਸਮੁੱਚੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਦੇ ਲਈ ਜਿਹੜੀ ਅਰਦਾਸ ਸਮੂਹ ਸੰਗਤ ਵੱਲੋਂ ਕੀਤੀ ਗਈ ਹੈ।
ਤੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਜਿਹੜੀ ਸਾਡੇ ਦੇਸ਼ ਵਿੱਚ ਬਣੀ ਰਹੇ।
ਉਹੀ ਦੇਸ਼ ਤਰੱਕੀ ਕਰ ਸਕਦਾ ਜਿਹੜੇ ਦੇਸ਼ਾਂ ਦੇ ਵਿੱਚ ਅਮਨ ਸ਼ਾਂਤੀ ਔਰ ਭਾਈਚਾਰਕ ਸਾਂਝ ਹੈ ਜਿਹੜੀ ਉਹ ਮਜ਼ਬੂਤ ਰਹਿੰਦੀ ਹੈ। ਸੋ ਸਾਡਾ ਦੇਸ਼ ਇੱਕ ਹੈ।
ਸਮੁੱਚੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਮੂਹ ਸੰਗਤਾਂ ਨੇ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ ਸੁਖਮਨੀ ਸਾਹਿਬ ਦੇ ਜਾਪ ਕਰਵਾ ਕੇ ਉਸ ਤੋਂ ਉਪਰੰਤ ਸਰਬੱਤ ਦੇ ਭਲੇ ਦੀ, ਫੌਜੀ ਵੀਰਾਂ ਦੇ ਜਿਹੜੇ ਬਾਰਡਰ ਤੇ ਲੜ ਰਹੇ ਨੇ ਉਹਨਾਂ ਦੇ ਚੜ੍ਹਦੀ ਕਲਾ ਦੇ ਲਈ, ਸਮੁੱਚੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਦੇ ਲਈ ਜਿਹੜੀ ਅਰਦਾਸ ਸਮੂਹ ਸੰਗਤ ਵੱਲੋਂ ਕੀਤੀ ਗਈ ਹੈ। ਸੋ ਮੈਂ ਸਮਝਦਾ ਅੱਜ ਜਿੱਥੇ ਸਮੁੱਚੀ ਸੰਗਤ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆਪਣੀ ਬੇਨਤੀ ਅਰਜ਼ੋਈ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨਗੇ ਸਮੁੱਚੀ ਸੰਗਤ ਤੇ ਵੀ ਜਿਵੇਂ ਦਾ ਅੱਜ ਦੇਸ਼ ਦੇ ਵਿੱਚ ਬਾਰਡਰ ਦੇ ਉੱਤੇ ਪਾਕਿਸਤਾਨ ਦੇ ਔਰ ਭਾਰਤ ਦੇ ਉੱਤੇ ਤਣਾਅਪੂਰਨ ਸਥਿਤੀ ਬਣੀ ਹੋਈ ਹੈ, ਉਹ ਸਥਿਤੀ ਹੈ ਜਿਹੜੀ ਅਮਨ ਸ਼ਾਂਤੀ ਦੇ ਵਿੱਚ ਬਦਲੇ ਔਰ ਜੋ ਕਤਲੋ ਗਾਰਤ ਹੋ ਰਹੀ ਹੈ ਉਹ ਕਤਲੋ ਗਾਰਤ ਆ ਜਿਹੜੀ ਬੰਦ ਹੋਣੀ ਚਾਹੀਦੀ ਹੈ। ਔਰ ਇਸੀ ਦੁਆ ਨਾਲ, ਇਸੀ ਅਰਦਾਸਾਂ ਬੇਨਤੀਆਂ ਸਮੁੱਚੀ ਸੰਗਤ ਕਰਦੀ ਹੈ ਕਿ ਦੇਸ਼ ਉਹੀ ਦੇਸ਼ ਤਰੱਕੀ ਕਰ ਸਕਦਾ ਜਿਹੜੇ ਦੇਸ਼ਾਂ ਦੇ ਵਿੱਚ ਅਮਨ ਸ਼ਾਂਤੀ ਔਰ ਭਾਈਚਾਰਕ ਸਾਂਝ ਹੈ ਜਿਹੜੀ ਉਹ ਮਜ਼ਬੂਤ ਰਹਿੰਦੀ ਹੈ। ਸੋ ਸਾਡਾ ਦੇਸ਼ ਇੱਕ ਹੈ, ਸਮੁੱਚਾ ਭਾਰਤ ਦੇਸ਼ ਇੱਕ ਹੈ ਔਰ ਜੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਮੈਂ ਸਮਝਦਾ ਹੁੰਦੀ ਹੈ ਤਾਂ ਸਾਡਾ ਦੇਸ਼ ਹੋਰ ਵੀ ਦਿਨ ਰਾਤ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਸੋ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਸਮੁੱਚੇ ਦੇਸ਼ ਦੇ ਵਿੱਚ ਔਰ ਬਾਰਡਰ ਦੇ ਉੱਤੇ ਅਮਨ ਸ਼ਾਂਤੀ ਬਣੇ।
ਅੱਜ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਵਿਖੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਹੈ, ਜਿਹੜੀ ਪਾਕਿਸਤਾਨ ਭਾਰਤ ਬਾਰਡਰ ਤੇ ਜੰਗ ਲੱਗੀ ਆ, ਜਿਹੜੇ ਸਾਡੇ ਫੌਜੀ ਵੀਰ ਉੱਥੇ ਲੜਾਈ ਲੜ ਰਹੇ ਨੇ, ਸਾਰੀ ਸੰਗਤ ਵੱਲੋਂ ਸਰਬੱਤ ਦੇ ਭਲੇ ਦੀ ਉਹਨਾਂ ਦੀ ਫੌਜੀ ਵੀਰਾਂ ਦੀ ਅਰਦਾਸ ਕੀਤੀ ਆ ਅਤੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਜਿਹੜੀ ਸਾਡੇ ਦੇਸ਼ ਵਿੱਚ ਬਣੀ ਰਹੇ ਅਤੇ ਸ਼ਾਂਤੀ ਦੀ ਵੀ ਅਸੀਂ ਅਰਦਾਸ ਕੀਤੀ ਆ, ਕਿਉਂਕਿ ਮਨੁੱਖਤਾ ਦੀ ਜਿਉਂਦਾ ਰੱਖਣ ਦੇ ਲਈ ਸਾਨੂੰ ਇਹ ਬਹੁਤ ਜ਼ਰੂਰੀ ਆ। ਸਾਰੀ ਸੰਗਤ ਜਿਹੜੀ ਆਪਣਾ ਟਾਈਮ ਕੱਢ ਕੇ ਆਈ ਆ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।